ਸ਼ੱਕੀ ਵਾਹਨਾਂ ਤੇ 24 ਘੰਟੇ ਰਹੇਗੀ ਪੁਲਿਸ ਦੀ ਅੱਖ। 1442 ਸੀਸੀਟੀਵੀ ਕੈਮਰੇ ਕੀਤੇ ਜਾ ਰਹੇ ਨੇ ਫਿੱਟ। ਅਪਰਾਧ ਨੂੰ ਠੱਲ ਪਾਉਣ 'ਚ ਮਿਲੇਗੀ ਮਦਦ। ਇਹ ਵੱਡੀ ਖਬਰ Ludhiana ਦੀ ਹੈ, ਜਿੱਥੇ Ludhiana ਦੇ ਵਿੱਚ ਕਈ ਅਜਿਹੀਆਂ ਸਹੂਲਤਾਂ ਹੁਣ Ludhiana ਦੇ ਲੋਕਾਂ ਨੂੰ ਮਿਲਣਗੀਆਂ, ਜਿਸ ਦੇ ਵਿੱਚ ਉਹਨਾਂ ਨੂੰ ਵੱਡੀ ਮਦਦ ਵੀ ਮਿਲੇਗੀ। ਦੱਸਦੇ ਕਿ Ludhiana ਸ਼ਹਿਰ ਦੇ ਵਿੱਚ ਮੁਲਜ਼ਮਾਂ ਤੇ ਸ਼ੱਕੀ ਵਾਹਨਾਂ ਦੇ ਉੱਪਰ ਹੁਣ 24 ਘੰਟੇ ਪੁਲਿਸ ਦੀ ਨਿਗਾਹ ਰਹੇਗੀ। ਇਸ ਦੇ ਨਾਲ ਜਿੱਥੇ ਅਪਰਾਧ ਨੂੰ ਠੱਲ ਪਾਉਣ ਦੇ ਵਿੱਚ ਮਦਦ ਮਿਲੇਗੀ, ਉੱਥੇ ਹੀ ਪੂਰੇ Ludhiana ਸ਼ਹਿਰ ਦੇ ਵਿੱਚ ਸੀਸੀਟੀਵੀ ਲਗਾਏ ਜਾ ਰਹੇ ਨੇ, ਜਿਸ ਕਰਕੇ Ludhiana ਸ਼ਹਿਰ ਦੇ ਵਿੱਚ ਮੁਲਜ਼ਮਾਂ ਅਤੇ ਵਾਹਨਾਂ ਦੇ ਉੱਤੇ, ਜਿਹੜੇ ਸ਼ੱਕੀ ਵਾਹਨ ਨੇ, ਉਹਨਾਂ ਤੇ ਨਜ਼ਰ ਰੱਖੀ ਜਾਵੇਗੀ। ਇਹ ਕੰਮ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਮੁਕੰਮਲ ਹੋਣ ਜਾ ਰਿਹਾ। ਇਸ ਦਾ ਸਭ ਤੋਂ ਵੱਧ ਲਾਭ ਪੁਲਿਸ ਨੂੰ ਹੋਵੇਗਾ। ਪੁਲਿਸ ਸ਼ਹਿਰ ਦੇ ਅੰਦਰ ਸ਼ੱਕੀ ਬੰਦਿਆਂ ਉੱਪਰ 24 ਘੰਟੇ ਨਜ਼ਰ ਰੱਖੇਗੀ। ਜਿਸ ਤੇ ਵੀ ਪੁਲਿਸ ਨੂੰ ਸ਼ੱਕ ਹੋਵੇਗਾ, ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ ਤੇ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਗੱਲ ਕਰ ਲਈਏ ਸ਼ੱਕੀ ਵਾਹਨਾਂ ਦੀ, ਤਾਂ ਸ਼ੱਕੀ ਵਾਹਨਾਂ ਨੂੰ ਲੈ ਕੇ ਵੀ ਪੁਲਿਸ ਹੁਣ ਸਖਤਾਈ ਕਰ ਰਹੀ ਹੈ। ਸੀਸੀਟੀਵੀ ਦੇ ਕੈਮਰਿਆਂ ਦੇ ਥਰੂ ਲੋਕਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ। ਜਿੱਥੇ ਲੋਕ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤਾਂ ਤੁਰੰਤ ਪੁਲਿਸ ਕਾਰਵਾਈ ਕਰੇਗੀ। ਦਰਅਸਲ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਹੁਣ Ludhiana ਸ਼ਹਿਰ 'ਚ ਇੱਕ ਹੋਰ ਸਹੂਲਤ ਪੂਰੀ ਹੋਣ ਜਾ ਰਹੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ਹਿਰ 'ਚ ਸੀਸੀਟੀਵੀ ਕੈਮਰੇ ਦੀ ਨਿਗਰਾਨੀ 'ਚ ਸ਼ਹਿਰ ਵਾਸੀ ਹੋਣਗੇ। ਦੱਸਦੇ ਕਿ ਨਗਰ ਨਿਗਮ ਪ੍ਰਾਈਵੇਟ ਕੰਪਨੀ ਦੀ ਮਦਦ ਦੇ ਨਾਲ ਸ਼ਹਿਰ ਦੇ ਵਿੱਚ 1442 ਸੀਸੀਟੀਵੀ ਕੈਮਰੇ ਲਗਾਉਣ ਦਾ ਪ੍ਰੋਜੈਕਟ ਪੂਰਾ ਕਰਨ ਦੀ ਤਿਆਰੀ ਕਰ ਰਹੀ ਹੈ। 90% ਕੰਮ ਪੂਰਾ ਹੋ ਚੁੱਕਿਆ ਹੈ ਤੇ 145 ਦੇ ਕਰੀਬ ਸੀਸੀਟੀਵੀ ਕੈਮਰੇ ਬਚੇ ਨੇ, ਜੋ ਪੂਰੇ ਸ਼ਹਿਰ 'ਚ ਲਾਏ ਜਾਣਗੇ। ਹਾਸਲ ਜਾਣਕਾਰੀ ਮੁਤਾਬਕ ਇਹਨਾਂ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਫਾਇਦਾ ਜਿੱਥੇ ਸ਼ਹਿਰ ਨੂੰ ਹੋਵੇਗਾ, ਉੱਥੇ ਹੀ ਚੋਣਾਂ ਦੌਰਾਨ ਪੁਲਿਸ ਨੂੰ ਵੀ ਇਸ ਦਾ ਲਾਭ ਮਿਲੇਗਾ। ਸਭ ਤੋਂ ਵੱਡਾ ਲਾਭ ਸੀਸੀਟੀਵੀ ਕੈਮਰਿਆਂ ਦਾ ਇਹ ਹੋਵੇਗਾ ਕਿ ਸ਼ੱਕੀ ਵਾਹਨ ਟਰੇਸ ਕਰਨ ਦੇ ਨਾਲ-ਨਾਲ ਮੁਲਜ਼ਮਾਂ ਤੇ ਅੱਖ ਵੀ ਰੱਖੀ ਜਾਵੇਗੀ। ਨਗਰ ਨਿਗਮ ਅਧਿਕਾਰੀ ਦੀ ਮੰਨੀਏ ਤਾਂ ਕਰੀਬ 36 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ 'ਚ ਸੀਸੀਟੀਵੀ ਕੈਮਰੇ ਲਾਏ ਜਾਣ ਦਾ ਪ੍ਰੋਜੈਕਟ ਕੀਤਾ ਸੀ। ਇਹ ਪ੍ਰੋਜੈਕਟ ਸਮਾਰਟ ਸਿਟੀ ਤਹਿਤ ਚੱਲ ਰਿਹਾ। 145 ਦੇ ਕਰੀਬ ਸੀਸੀਟੀਵੀ ਕੈਮਰੇ ਲਾਉਣੇ ਅਜੇ ਬਾਕੀ ਨੇ, ਜੋ ਉਮੀਦ ਹੈ ਕਿ ਮਈ ਦੇ ਅੱਧ ਤੱਕ ਲੱਗ ਜਾਣਗੇ। ਸੰਵੇਦਨਸ਼ੀਲ ਖੇਤਰਾਂ 'ਚ ਨਾਈਟ ਵਿਜ਼ਨ ਕੈਮਰੇ ਲਾਏ ਗਏ ਨੇ। ਨਗਰ ਨਿਗਮ ਦੇ ਇੰਜੀਨੀਅਰ ਸੰਜੇ ਕੋਛੜ ਨੇ ਦੱਸਿਆ ਕਿ ਜਲਦ ਹੀ ਇਸ ਪ੍ਰੋਜੈਕਟ ਨੂੰ ਪੂਰਾ ਕਰਕੇ ਨਿਗਮ ਦੇ ਹੱਥ ਲਿਆਂਦਾ ਜਾਵੇਗਾ। ਮਗਰੋਂ ਪ੍ਰਸ਼ਾਸਨ ਤੇ ਪੁਲਿਸ ਦੀ ਮਦਦ ਦੇ ਨਾਲ ਇਸ ਕੰਮ ਨੂੰ ਅੱਗੇ ਵਧਾਇਆ ਜਾਵੇਗਾ। ਜੋ ਨਵੀਆਂ ਸਾਈਟਾਂ ਕੰਪਨੀ ਨੂੰ ਦਿੱਤੀਆਂ ਗਈਆਂ ਨੇ, ਉੱਥੇ ਹੀ ਕੈਮਰੇ ਲੱਗਣੇ ਬਾਕੀ ਨੇ ਤੇ ਜਲਦ ਹੀ Ludhiana ਸ਼ਹਿਰ ਦੇ ਵਿੱਚ ਬਚੇ ਹੋਏ 145 ਕੈਮਰੇ ਵੀ ਲਗਾ ਦਿੱਤੇ ਜਾਣਗੇ, ਜਿੱਥੇ ਕਿ ਸ਼ੱਕੀ ਵਾਹਨਾਂ ਦੇ ਉੱਤੇ ਹੁਣ ਪੁਲਿਸ ਦੀ 24 ਘੰਟੇ ਨਜ਼ਰ ਰਹੇਗੀ ਅਤੇ ਇਸ ਦੇ ਨਾਲ ਅਪਰਾਧਾਂ ਦੇ ਉੱਤੇ ਠੱਲ ਵੀ ਪਵੇਗੀ। ਤਾਂ ਤੁਹਾਨੂੰ ਇਹ ਫੈਸਲਾ ਕਿਵੇਂ ਦਾ ਲੱਗਿਆ, ਸਾਡੇ ਕਮੈਂਟ ਸੈਕਸ਼ਨ 'ਚ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।